ਖੇਤੀ ਦੇ ਤਿੰਨੇ ਕਾਨੂੰਨ ਅੱਜ ਵਾਪਸ ਹੋ ਗਏ। ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰਪੁਰਬ ਦੇ ਮੌਕੇ ਤੇ ਪ੍ਰਾਈਮ ਮਿਨਿਸਟਰ ਮੋਦੀ ਨੇ ਐਲਾਨ ਕੀਤਾ ਕਿ ਮੈਂ ਕਾਨੂੰਨ ਵਾਪਸ ਲੈ ਰਿਹਾ। ਕਿਸੇ ਨੂੰ ਕ੍ਰੈਡਿਟ ਨਹੀਂ ਦਿੱਤਾ ਤੇ ਆਪ ਹੀ ਜੋ ਰੂਲ ਨੇ ਉਹਨਾਂ ਨੂੰ ਜੋ ਨਲੀਫਾਈ ਕਰਨ ਦਾ, ਵਾਪਸ ਲੈਣ ਦਾ ਐਲਾਨ ਕਰਤਾ। ਚੰਗੀ ਗੱਲ ਹੈ, ਪਰ ਇਹ ਜੋ ਕਾਨੂੰਨ ਵਾਪਸ ਹੋਏ ਨੇ, ਇਹ ਇੱਕ ਤਰ੍ਹਾਂ ਨਾਲ ਲੋਕਾਂ ਦੀ ਜਿੱਤ ਹੈ, ਕਿਸਾਨ ਜਥੇਬੰਦੀਆਂ ਦੀ ਜਿੱਤ ਹੈ। ਜਸ਼ਨ ਦੀ ਗੱਲ ਜ਼ਰੂਰ ਹੈ, ਪਰ ਨਾਲ ਨਾਲ ਯਾਦ ਕਰਨਾ ਉਹ ਛੇ ਸੌ ਦੇ ਕਰੀਬ ਕਿਸਾਨਾਂ ਨੂੰ ਜਿਨ੍ਹਾਂ ਨੇ ਆਪਣੀ ਜਾਨ ਦਿੱਤੀ ਇਸ ਅੰਦੋਲਨ ਵਾਸਤੇ। ਹਾਲਾਂਕਿ ਅੰਦੋਲਨ ਨੂੰ ਡੀਰੇਲ ਕਰਨ ਦੀਆਂ, ਕਿਸਾਨਾਂ ਨੂੰ ਅੱਤਵਾਦੀ ਕਹਿਣ ਦੀਆਂ, ਖਾਲਿਸਤਾਨੀ ਕਹਿਣ ਦੀਆਂ ਤੇ ਦੇਸ਼ ਧਰੋਹੀ ਕਹਿਣ ਦੀਆਂ ਬਹੁਤ ਸਾਰੇ ਬਿਆਨ ਵੱਡੇ ਲੀਡਰਾਂ ਵੱਲੋਂ ਦਿੱਤੇ ਗਏ, ਔਰ ਮੈਂ ਇਸ ਗੱਲ ਦਾ ਕ੍ਰੈਡਿਟ ਦੇਵਾਂਗਾ ਕਿਸਾਨ ਜਥੇਬੰਦੀਆਂ ਨੂੰ ਕਿ ਉਹਨਾਂ ਦੀ ਯੂਨਿਟੀ। ਹਾਲਾਂਕਿ ਬਹੁਤ ਫੇਸਬੁੱਕ ਤੇ ਪੋਸਟਾਂ ਆਈਆਂ ਕਿ ਉਹ ਵਿਕ ਗਏ ਨੇ, ਉਹ ਇਸ ਤਰ੍ਹਾਂ ਹੋ ਗਿਆ, ਜਾਂ ਉਹ ਏਜੰਟ ਨੇ, ਉਹ ਕਾਮਰੇਡ ਨੇ, ਉਹ ਖਾਲਿਸਤਾਨੀ ਨੇ, ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਪਰ ਕਿਸਾਨ ਲੀਡਰਾਂ ਦੀ ਸੂਝ-ਬੂਝ ਨਾਲ ਜੋ ਪੰਜ ਛੇ ਲੀਡਰ ਅੱਗੇ ਸੀ, ਇਹ ਗੱਲ ਅੱਜ ਨੇਪਰੇ ਚੜ੍ਹੀ ਹੈ ਤੇ ਕਾਨੂੰਨ ਵਾਪਸ ਹੋਏ ਨੇ। ਹਾਲਾਂਕਿ ਸਰਕਾਰ ਨੇ ਵੀ ਇਹ ਦੇਖ ਲਿਆ ਕਿ ਬਾਈ ਇਲੈਕਸ਼ਨਾਂ 'ਚ ਜੋ ਮਾਹੌਲ ਹੈ ਉਹਨਾਂ ਦੇ ਖਿਲਾਫ ਜਾ ਰਿਹਾ ਹੈ ਤੇ ਆਉਣ ਵਾਲੀਆਂ ਇਲੈਕਸ਼ਨਾਂ 'ਚ ਸ਼ਾਇਦ ਇਹ ਪਾਸਾ ਪੁੱਠਾ ਨਾ ਪੈ ਜਾਏ, ਇਸ ਕਰਕੇ ਸਮੇਂ ਰਹਿੰਦੇ ਕਾਨੂੰਨ ਵਾਪਸ ਲਈਏ ਤੇ ਡੈਮੇਜ ਕੰਟਰੋਲ ਕਰੀਏ। ਹੁਣ ਜੋ ਕਿਸਾਨਾਂ ਦੀ ਸੂਝ-ਬੂਝ ਦੀ ਗੱਲ ਕਰੀਏ ਤੇ ਬਹੁਤ ਸ਼ਾਂਤਮਈ ਰਿਹਾ ਅੰਦੋਲਨ। ਹਾਲਾਂਕਿ ਝੰਡਾ ਚੜਾਉਣ ਵਾਲੀਆਂ ਜਾਂ ਕਿਸੇ ਨੂੰ ਵੱਢ ਦੇਣ ਵਾਲੀਆਂ ਛੋਟੀਆਂ-ਮੋਟੀਆਂ ਕਾਰਵਾਈਆਂ ਜ਼ਰੂਰ ਹੋਈਆਂ, ਪਰ ਸਮੇਂ ਰਹਿੰਦੇ ਕਿਸਾਨਾਂ ਨੇ ਉਸ ਟਰੈਪ 'ਚ ਨਾ ਫਸ ਕੇ, ਉਸ ਚਾਲਾਂ 'ਚ ਨਾ ਫਸ ਕੇ ਔਰ ਫੇਸਬੁੱਕ ਤੇ ਪਾਈਆਂ ਭੜਕਾਊ ਪੋਸਟਾਂ ਕਿ ਹਥਿਆਰ ਚੁੱਕ ਲਓ, ਸ਼ਾਂਤੀ ਨਾਲ ਕੁਝ ਨਹੀਂ ਹੋਣਾ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਸਮੇਂ-ਸਮੇਂ ਤੇ ਉਹਨਾਂ ਆਪਦੇ ਆਪ ਨੂੰ ਵੱਖ ਕੀਤਾ ਤੇ ਅੱਜ ਜਿਹੜੇ ਕਹਿੰਦੇ ਸੀ ਵੀ ਸ਼ਾਂਤਮਈ ਤਰੀਕੇ ਨਾਲ ਕੋਈ ਹੱਲ ਨਹੀਂ ਹੋ ਸਕਦਾ, ਉਹਨਾਂ ਵਾਸਤੇ ਇੱਕ ਐਗਜ਼ਾਮਪਲ ਹੈ, ਲੋਕਤੰਤਰ ਦੀ ਜਿੱਤ ਹੈ ਕਿ ਕਿਸ ਤਰ੍ਹਾਂ ਇਹ ਕਾਨੂੰਨ ਵਾਪਸ ਹੋਏ ਨੇ। ਮੈਂ ਸਲਾਮ ਕਰਦਾ ਉਹਨਾਂ ਜਥੇਬੰਦੀਆਂ ਨੂੰ, ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ ਇਹ ਕਾਨੂੰਨ ਵਾਪਸ ਕਰਾਏ ਨੇ। ਹਾਲਾਂਕਿ ਡੈਮੋਕ੍ਰੇਸੀ ਹੈ, ਪਰ ਜਿਸ ਤਰ੍ਹਾਂ ਇਹ ਕਾਨੂੰਨ ਲਿਆਂਦੇ ਗਏ ਸੀ, ਇੱਕ ਆਰਡੀਨੈਂਸ ਬਣਾ ਕੇ ਬੈਕਡੋਰ ਤੇ ਬਿਨਾਂ ਡਿਸਕਸ਼ਨ ਤੋਂ ਪਾਰਲੀਮੈਂਟ 'ਚ ਪਾਸ ਹੋਏ, ਅੱਜ ਉਸੇ ਹੀ ਤਰ੍ਹਾਂ ਬਿਨਾਂ ਕੈਬਨਿਟ 'ਚ ਡਿਸੀਜਨ ਹੋਏ ਵੀ ਇੱਕਦਮ ਵਾਪਸ ਵੀ ਹੋਏ ਗੁਰਪੁਰਬ ਦੇ ਮੌਕੇ ਤੇ। ਚਲੋ ਚੰਗੀ ਗੱਲ ਹੈ, ਅੰਤ ਰਿਜ਼ਲਟ ਜੋ ਹੈ ਚੰਗਾ ਹੀ ਨਿਕਲਿਆ ਹੈ। ਅੱਜ ਇਹ ਸਾਬਤ ਹੋ ਗਿਆ ਜੋ ਲੋਕ ਕਹਿੰਦੇ ਸੀ ਵੀ ਸ਼ਾਂਤਮਈ ਤਰੀਕੇ ਨਾਲ ਕੋਈ ਹੱਲ ਨਹੀਂ ਹੋ ਸਕਦਾ, ਹੋ ਸਕਦਾ ਲੋਕਤੰਤਰ ਵਿੱਚ ਜੇ ਲੋਕ ਚਾਹਣ। ਜੋ ਲੋਕ ਕਹਿੰਦੇ ਸੀ ਯਾਨੀ ਸੜਕਾਂ ਤੇ ਬੈਠ ਕੇ ਕਾਨੂੰਨ ਨਹੀਂ ਬਣਦੇ, ਪਰ ਜੇ ਕਾਨੂੰਨ ਏਸੀ ਦੇ ਕਮਰਿਆਂ ਵਿੱਚ ਬੈਠ ਕੇ ਬਣਾਏ ਜਾਣ ਤੇ ਲੋਕ ਸੜਕਾਂ ਤੇ ਆ ਕੇ ਉਹੋ ਜਿਹੇ ਕਾਨੂੰਨਾਂ ਨੂੰ ਲੱਤ ਮਾਰ ਦਿੰਦੇ ਨੇ ਤੇ ਸਰਕਾਰਾਂ ਨੂੰ ਮਜਬੂਰ ਕਰ ਦਿੰਦੇ ਨੇ ਵਾਪਸ ਲੈਣ ਲਈ। ਹੁਣ ਆਪਾਂ ਜੋ ਕਿਸਾਨ ਮਾਰੇ ਗਏ ਨੇ ਉਹਨਾਂ ਨੂੰ ਸ਼ਰਧਾਂਜਲੀ ਦਈਏ ਔਰ ਨਾਲ ਹੀ ਕਿਸਾਨ ਲੀਡਰਾਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰੀਏ ਕਿ ਜਿੱਥੇ ਵੀ ਕਿਤੇ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀ ਯਥਾ ਸੰਭਵ ਮਦਦ ਕੀਤੀ ਜਾਵੇ। ਮੈਂ ਡਿਸਕਵਰ ਪਲੱਸ ਲਈ ਤੁਹਾਡੇ ਲਈ ਜਾਣਕਾਰੀ ਦੇ ਰਿਹਾ, ਦੇਖਦੇ ਰਹੋ, ਸ਼ੇਅਰ ਕਰੋ ਸਾਡਾ ਚੈਨਲ ਡਿਸਕਵਰ ਪਲੱਸ, ਤੁਹਾਡਾ ਆਪਦਾ ਚੈਨਲ ਡਿਸਕਵਰ ਪਲੱਸ।